M D ਵਹੀਕਲ ਸੇਲ channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਬਾਈ ਜੀ ਆ ਸਵਿਫ਼ਟ ਗੱਡੀ ਸੇਲ ਲਈ ਲੈ ਕੇ ਆਏ ਆ। ਪਰ ਗੱਡੀ ਦਿਖਾਉਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜਿਨ੍ਹਾਂ ਨੇ ਹਲੇ ਤੱਕ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਨਾਲ ਲੱਗਦੀ ਘੰਟੀ ਤੇ ਕਲਿੱਕ ਕਰ ਦਿਓ। ਤੇ ਆਓ ਫਿਰ ਤੁਹਾਨੂੰ ਆਪਾਂ ਗੱਡੀ ਬਾਰੇ ਜਾਣਕਾਰੀ ਦਈਏ। ਸਵਿਫ਼ਟ ਗੱਡੀ ਹੈ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਤੇਰਾਂ ਦੇ ਬਾਰ੍ਹਵੇਂ ਮਹੀਨੇ ਚ ਆਈ ਹੋਈ ਗੱਡੀ ਆ। ਗੱਡੀ ਬਿਲਕੁਲ ਸਾਫ਼ ਪਈ ਹੈ ਚਾਰੇ ਪਾਸਿਆਂ ਤੋਂ, ਚਾਰੇ ਟਾਇਰ ਨਵੇਂ ਆ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੋਊਗੀ। ਚਾਰੇ ਪਾਸੇ ਤੁਹਾਨੂੰ ਗੱਡੀ ਦਿਖਾਉਣਾ ਪਹਿਲਾਂ, ਇੱਕ ਵੀ ਝਰੀਟ ਨਹੀਂ, ਸਾਰਾ ਰੰਗ ਕਲਰ ਬਿਲਕੁਲ ਸਾਫ਼ ਪਿਆ। ਚਾਰੇ ਟਾਇਰ ਦੇਖ ਲਓ ਤੇ ਸਾਰੇ ਤੁਹਾਨੂੰ ਇਹਦੇ ਕਾਗਜ਼ ਪੂਰੇ ਮਿਲਣਗੇ, ਬੀਮਾ, ਪ੍ਰਦੂਸ਼ਣ ਵਗੈਰਾ ਸਭ ਕੁਛ। ਪਾਸਿੰਗ ਪਈ ਹੈ ਇਹਦੀ ਬਹੁਤ ਜ਼ਿਆਦਾ, ਅਠੱਤੀ ਅਠਾਈ ਤੱਕ ਪਾਸਿੰਗ ਪਈ ਹੈ। ਤੇ ਆਓ ਫਿਰ ਗੱਡੀ ਪਹਿਲਾਂ ਸਾਰੇ ਪਾਸੇ ਤੁਹਾਨੂੰ ਵਿੱਚੋਂ ਵੀ ਦਿਖਾਉਣਾ ਗੱਡੀ। ਆਹ ਦੇਖੋ, ਤੇ ਵੀਡੀਓ ਨੂੰ ਤੁਸੀਂ ਅੱਗੇ ਆਪਣੇ ਯਾਰਾਂ ਦੋਸਤਾਂ ਨਾਲ ਜਾਂ ਰਿਸ਼ਤੇਦਾਰਾਂ ਨਾਲ ਸ਼ੇਅਰ ਵੀ ਅੱਗੇ ਕਰਦੇ, ਹੋ ਸਕਦਾ ਉਹਨਾਂ ਨੂੰ ਇਹ ਗੱਡੀ ਦੀ ਲੋੜ ਹੋਵੇ। ਤੇ ਗੱਡੀ ਦੀ ਫੁੱਲ ਗਾਰੰਟੀ ਆ ਬਾਈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਏਸੀ, ਹੀਟਰ, ਮਿਊਜ਼ਿਕ ਸਿਸਟਮ ਬਿਲਕੁਲ ਤੁਹਾਨੂੰ ਫੁੱਲ ਕੰਪਲੀਟ ਮਿਲੂਗਾ। ਤੇ ਜੇ ਕਿਸੇ ਵੀ ਭਰਾ ਨੂੰ ਇਹ ਗੱਡੀ ਚਾਹੀਦੀ ਹੋਵੇ ਤਾਂ ਐਡਰੈਸ ਆ ਜਿਹੜਾ ਨੋਟ ਕਰ ਲਓ, ਢਿੱਲਵਾਂ ਪਿੰਡ ਆ, ਜ਼ਿਲ੍ਹਾ ਬਰਨਾਲਾ ਬਾਈ, ਤਹਿਸੀਲ ਤਪਾ ਪੈ ਜਾਂਦੀ ਆ। ਵਿੱਚੋਂ ਗੱਡੀ ਦੇਖ ਲਓ, ਸਾਰੀ ਸਾਰੀ ਗੱਡੀ ਬਿਲਕੁਲ ਸਾਫ਼ ਪਈ ਆ, ਲੈਦਰ ਸੀਟਾਂ ਨੇ ਸਾਰੀਆਂ, ਪੂਰੀ ਸਾਂਭ ਕੇ ਰੱਖੀ ਹੋਈ ਗੱਡੀ ਆ ਬਾਈ। ਤੇ ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ ਤਾਂ ਆਹ ਜਿਹੜਾ ਨੰਬਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਗੱਡੀ ਆ ਜਿਹੜੀ ਵੇਖ ਪਰਖ ਕੇ ਲਿਜਾ ਸਕਦੇ ਹੋ। ਜਿਹੜੀ ਗੱਡੀ ਦੀ ਡਿਮਾਂਡ ਹੈ ਦੋ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ, ਜੇ ਬਾਕੀ ਮਾਣ ਤਾਣ ਜਿਹੜਾ ਮੌਕੇ ਤੇ ਥੋੜ੍ਹਾ ਬਹੁਤਾ ਹੋ ਜਾਊਗਾ। ਦੋ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ। ਤੇ ਜੇ ਕਿਸੇ ਭਰਾ ਨੂੰ ਚਾਹੀਦੀ ਹੋਵੇ ਤਾਂ ਨੰਬਰ ਤੇ ਸੰਪਰਕ ਕਰ ਸਕਦਾ। ਤੇ ਆਪਣੇ ਚੈਨਲ ਨੂੰ ਮੈਂ ਦੁਬਾਰਾ ਫੇਰ ਕਹਿਣਾ ਕਿ ਸਬਸਕ੍ਰਾਈਬ ਕਰ ਤੋਂ ਨਾਲ ਲੱਗਦੀ ਘੰਟੀ ਤੇ ਕਲਿੱਕ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਪਾਂ ਜਿਹੜੀਆਂ ਤੁਹਾਡੇ ਕੰਮ ਦੀਆਂ ਵੀਡੀਓ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ। ਤੇ ਕਿਸੇ ਵੀ ਭਰਾ ਨੇ ਜੇ ਕੋਈ ਗੱਡੀ ਆਪਣੀ ਦੀ ਕੋਈ ਵੀਡੀਓ ਪਵਾਉਣੀ ਹੋਵੇ ਤਾਂ ਆਹ ਜਿਹੜਾ ਉੱਪਰ ਸਕਰੀਨ ਦੇ ਉੱਪਰਲੇ ਪਾਸੇ ਨੰਬਰ ਦੇਖ ਰਹੇ ਹੋ, ਇਹ ਆਪਣਾ, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।